ਦੋਸਤੋ, ਇਸ ਸਮੇਂ ਜੋ ਤੁਹਾਡੇ ਨਾਲ ਘਟਨਾ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਬਾਕੀਆਂ ਘਟਨਾਵਾਂ ਦੇ ਨਾਲੋਂ ਬਹੁਤ ਹੀ ਜ਼ਿਆਦਾ ਵੱਖ ਤੇ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਵਿਅਕਤੀ ਦੇ ਵੱਲੋਂ, ਇੱਕ ਨੌਜਵਾਨ ਦੇ ਵੱਲੋਂ ਪਹਿਲਾਂ ਤਾਂ ਆਪਣੀ ਹੀ ਮਰਜ਼ੀ ਦੇ ਨਾਲ ਇੱਕ ਲੜਕੀ ਦੇ ਨਾਲ ਵਿਆਹ ਸੰਬੰਧ ਬਣਾਏ ਜਾਂਦੇ ਨੇ ਤੇ ਬਾਅਦ ਵਿੱਚ ਉਸ ਨੂੰ ਘਰੇ ਲਿਜਾ ਕੇ ਆਪਣੇ ਹੀ ਹੱਥਾਂ ਨਾਲ ਉਸ ਨੂੰ ਮਾਰ ਦਿੱਤਾ ਜਾਂਦਾ ਹੈ ਤੇ ਮਾਰਨ ਤੋਂ ਬਾਅਦ ਐਸਾ ਉਲਝਾ ਪਾਇਆ ਜਾਂਦਾ ਹੈ, ਉਸਦੇ ਪਰਿਵਾਰ ਨੂੰ ਗੁੰਮਰਾਹ ਕੀਤਾ ਜਾਂਦਾ ਹੈ ਕਿ ਤੁਹਾਡੀ ਲੜਕੀ ਇੱਥੇ ਹੈ, ਇੱਥੇ ਹੈ, ਤੇ ਬਾਅਦ ਵਿੱਚ ਉਸ ਲੜਕੇ ਦੇ ਵੱਲੋਂ ਆਪਣੇ ਆਪ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ, ਡਾਕਟਰ ਬਖਸ਼ੀਸ਼ ਆਜ਼ਾਦ ਜੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਦਰਅਸਲ ਅੱਜ ਜੋ ਇਹ ਮਾਮਲੇ ਸਾਹਮਣੇ ਆ ਰਹੇ ਨੇ, ਉਹਨਾਂ ਵਿੱਚੋਂ ਇਹ ਜੋ ਮਾਮਲਾ ਅੱਜ ਸਾਹਮਣੇ ਆ ਰਿਹਾ, ਜੋ ਕਿ ਬਹੁਤ ਹੀ ਜ਼ਿਆਦਾ ਵੱਖ ਤੇ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਉਂਦੀ ਹੈ, ਜਿੱਥੇ ਕਿ ਇੱਕ ਨੌਜਵਾਨ ਦੇ ਵੱਲੋਂ ਪਹਿਲਾਂ ਤਾਂ ਆਪਣੀ ਹੀ ਮਰਜ਼ੀ ਦੇ ਨਾਲ ਇੱਕ ਲੜਕੀ ਦੇ ਨਾਲ ਵਿਆਹ ਸੰਬੰਧ ਬਣਾਏ ਜਾਂਦੇ ਨੇ ਤੇ ਬਾਅਦ ਵਿੱਚ ਉਸ ਨੂੰ ਉਸਦੇ ਘਰੋਂ ਲਿਜਾ ਕੇ ਰੇਲਵੇ ਲਾਈਨਾਂ ਤੇ ਉਸ ਨੂੰ ਮਾਰ ਦਿੱਤਾ ਜਾਂਦਾ ਹੈ, ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਤੇ ਬਾਅਦ ਵਿੱਚ ਉਸਦੇ ਪਰਿਵਾਰ ਨੂੰ ਗੁੰਮਰਾਹ ਕਰ ਦਿੱਤਾ ਜਾਂਦਾ ਹੈ। ਦੋਸਤੋ, ਦਰਅਸਲ ਇਹ ਜੋ ਅੱਜ ਇਹ ਘਟਨਾ ਸਾਹਮਣੇ ਆ ਰਹੀ ਆ, ਉਹ ਅੱਜ ਨਵਾਂ ਸ਼ਹਿਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਦੱਸਿਆ ਗਿਆ ਹੈ ਕਿ ਲੜਕਾ ਤੇ ਲੜਕੀ ਜੋ ਸੀ, ਉਹ ਉਹਨਾਂ ਦਾ ਜੋ ਰਿਲੇਸ਼ਨ ਸੀ ਉਸ ਟਾਈਮ ਨੂੰ ਜ਼ਿਆਦਾ ਟਾਈਮ ਹੋਣ ਦੇ ਕਾਰਨ, ਜਿਸ ਦੇ ਦੌਰਾਨ ਉਹ ਵਿਆਹ ਕਰਾਉਣਾ ਚਾਹੁੰਦੇ ਸੀ। ਤੇ ਜਾਣਕਾਰੀ ਮੁਤਾਬਿਕ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਛੇ ਨਵੰਬਰ ਦੋ ਹਜ਼ਾਰ ਚੌਵੀ ਨੂੰ ਜੋ ਲੜਕਾ ਸੀ ਉਹ ਲੜਕੀ ਵਾਲਿਆਂ ਦੇ ਘਰੇ ਗਿਆ, ਜਿਸ ਦੇ ਦੌਰਾਨ ਉਹਨਾਂ ਦਾ ਸ਼ਗਨ ਪੈ ਜਾਂਦਾ ਹੈ ਤੇ ਲੜਕੇ ਦੇ ਵੱਲੋਂ ਦੱਸਿਆ ਗਿਆ ਹੈ ਕਿ ਜੋ ਉਸ ਦਾ ਪਰਿਵਾਰ ਹੈ ਉਹ ਹਜੇ ਵਿਆਹ ਲਈ ਨਹੀਂ ਮੰਨਦਾ ਹੈ, ਜਿਸ ਦੇ ਦੌਰਾਨ ਉਸ ਲੜਕੇ ਵੱਲੋਂ ਕਿਹਾ ਜਾਂਦਾ ਹੈ ਕਿ ਚਾਰ ਮਹੀਨਿਆਂ ਤੱਕ ਤੁਹਾਨੂੰ ਆਪਾਂ ਨੂੰ ਇੱਕ ਦੂਜੇ ਨਾਲ ਮਿਲਣਾ ਨਹੀਂ ਪਵੇਗਾ, ਤੂੰ ਆਪਣੇ ਘਰੇ ਰਹਿਣਾ ਹੈ, ਮੈਂ ਆਪਣੇ ਘਰੇ ਰਹਿਣਾ ਹੈ। ਜਿਸ ਦੇ ਦੌਰਾਨ ਉਹ ਅਲੱਗ-ਅਲੱਗ ਰਹਿੰਦੇ ਨੇ ਤੇ ਬਾਅਦ ਵਿੱਚ ਇੱਕ ਦਿਨ ਜਦੋਂ ਛੇ ਨਵੰਬਰ ਦੀ ਰਾਤ ਜਦੋਂ ਲੰਘ ਜਾਂਦੀ ਹੈ ਤਾਂ ਸੱਤ ਨਵੰਬਰ ਨੂੰ ਉਹ ਲੜਕਾ ਲੜਕੀ ਦੇ ਘਰੇ ਆਉਂਦਾ ਹੈ। ਘਰੇ ਆਉਣ ਦੇ ਦੌਰਾਨ ਹੀ ਉਸ ਨੂੰ ਕਹਿੰਦਾ ਹੈ ਕਿ ਆਪਾਂ ਚੱਲਦੇ ਹਾਂ, ਮੇਰੇ ਘਰ ਦੇ ਮੰਨ ਗਏ ਆ। ਜਿਸ ਦੇ ਦੌਰਾਨ ਉਹ ਲੜਕੀ ਨੂੰ ਲੈ ਕੇ ਚੱਲ ਜਾਂਦਾ ਹੈ ਤੇ ਲੜਕੀ ਦਾ ਪਰਿਵਾਰ ਵੀ ਉਸ ਦੇ ਨਾਲ ਸਹਿਮਤ ਹੋ ਜਾਂਦਾ ਹੈ, ਉਸ ਤੇ ਯਕੀਨ ਕਰਕੇ ਉਸ ਨੂੰ ਘਰੋਂ ਤੋਰ ਦਿੰਦੇ ਨੇ। ਤੇ ਬਾਅਦ ਵਿੱਚ ਤੋਰਨ ਤੋਂ ਬਾਅਦ ਹੀ ਅਜਿਹਾ ਮਾਮਲਾ ਇੱਕ ਸਾਹਮਣੇ ਆਉਂਦਾ ਹੈ, ਜਿੱਥੇ ਕਿ ਸ਼ਾਮ ਪੈਣ ਤੇ ਅਜਿਹੀ ਘਟਨਾ ਸਾਹਮਣੇ ਆ ਜਾਂਦੀ ਹੈ ਕਿ ਲੜਕੀ ਦੀ ਲਾਸ਼ ਹੀ ਪਰਿਵਾਰਕ ਮੈਂਬਰਾਂ ਨੂੰ ਮਿਲ ਜਾਂਦੀ ਹੈ। ਦੋਸਤੋ, ਦਰਅਸਲ ਇਹ ਜੋ ਘਟਨਾ ਵਾਪਰਦੀ ਕਿਵੇਂ ਹੈ ਤੇ ਕਿੱਥੇ ਵਾਪਰਦੀ ਹੈ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤੁਹਾਨੂੰ ਦੱਸ ਦਈਏ, ਜਾਣਕਾਰੀ ਮੁਤਾਬਿਕ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ, ਉਹ ਰੇਲਵੇ ਲਾਈਨਾਂ ਤੇ ਲੜਕੀ ਦੀ ਲਾਸ਼ ਮਿਲਦੀ ਹੈ ਤਦ ਹੀ ਇਹ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਦੱਸਿਆ ਗਿਆ ਹੈ ਕਿ ਜੋ ਲੜਕੀ ਸੀ ਉਹ ਲੜਕੇ ਦੇ ਨਾਲ ਚਲੀ ਜਾਂਦੀ ਹੈ ਤੇ ਬਾਅਦ ਵਿੱਚ ਲੜਕੀ ਦੀ ਛੋਟੀ ਭੈਣ ਦੇ ਵੱਲੋਂ ਹੀ ਫੋਨ ਕੀਤੇ ਜਾਂਦੇ ਨੇ, ਪੁੱਛਿਆ ਜਾਂਦਾ ਹੈ ਕਿ ਤੁਸੀਂ ਕਿੱਥੇ ਹੋ, ਤਾਂ ਲੜਕੇ ਦੇ ਦੁਆਰਾ ਜਵਾਬ ਦਿੱਤੇ ਜਾਂਦੇ ਨੇ ਕਿ ਤੁਸੀਂ ਕਿੱਥੇ ਹੋ, ਤਾਂ ਲੜਕੇ ਦੇ ਦੁਆਰਾ ਇਹ ਗੱਲ ਆਖੀ ਜਾਂਦੀ ਹੈ ਕਿ ਅਸੀਂ ਮਾਸੀ ਕੋਲ ਚੱਲੇ ਹਾਂ, ਕਿਸੇ ਰਿਸ਼ਤੇਦਾਰੀ 'ਚ ਚੱਲੇ ਹਾਂ। ਜਿਸ ਦੇ ਦੌਰਾਨ ਲੜਕੀ ਦੇ ਵੱਲੋਂ, ਲੜਕੀ ਦੇ ਭੈਣ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਮੇਰੀ ਮੇਰੀ ਭੈਣ ਨਾਲ ਗੱਲ ਕਰਾਈ ਜਾਵੇ, ਤਾਂ ਉਹ ਬਹੁਤ ਜ਼ਿਆਦਾ ਫੋਨ ਲਗਾਉਂਦੀ ਹੈ। ਫੋਨ ਲਗਾਉਣ ਦੇ ਦੌਰਾਨ ਜਦੋਂ ਲੜਕਾ ਫੋਨ ਚੱਕਦਾ ਹੈ ਤਾਂ ਹਮੇਸ਼ਾ ਉਹ ਇੱਦਾਂ ਹੀ ਕਹਿੰਦਾ ਹੈ ਕਿ ਮੈਂ ਬਾਹਰ ਆ ਜਾਂ ਮੇਰੇ ਸੱਟ ਲੱਗ ਗਈ ਹੈ, ਮੈਂ ਘਰੇ ਜਾ ਕੇ ਤੁਹਾਡੀ ਗੱਲ ਗੱਲ ਕਰਵਾਵਾਂਗਾ। ਪਰ ਬਾਅਦ ਵਿੱਚ ਜਦੋਂ ਹੀ ਉਹ ਫੋਨ ਲਗਾਉਂਦੀ ਰਹਿੰਦੀ ਹੈ ਤਾਂ ਲੜਕੇ ਦੇ ਵੱਲੋਂ ਪਹਿਲਾਂ ਹੀ ਬਹਾਨੇ ਕੱਢ ਦਿੱਤੇ ਜਾਂਦੇ ਨੇ ਤੇ ਬਾਅਦ ਵਿੱਚ ਜਦੋਂ ਉਹਨਾਂ ਦੀ ਲੜਕੀ ਨਹੀਂ ਆਉਂਦੀ ਹੈ ਤਾਂ ਲੜਕੀ ਦੇ ਦੁਆਰਾ, ਲੜਕੀ ਦੀ ਭੈਣ ਦੇ ਦੁਆਰਾ ਫਿਰ ਲੜਕੇ ਨੂੰ ਲਾਸਟ ਤੇ ਛੇ ਵਜੇ ਫੋਨ ਕੀਤਾ ਜਾਂਦਾ ਹੈ ਤੇ ਉਸ ਤੋਂ ਪੁੱਛਿਆ ਜਾਂਦਾ ਹੈ ਕਿ ਹੁਣ ਚੱਲ ਤੂੰ ਗੱਲ ਕਰਾ ਦੇ, ਹੁਣ ਤਾਂ ਤੂੰ ਘਰੇ ਚੱਲ ਗਿਆ ਹੋਵੇਗਾ। ਤਾਂ ਬਾਅਦ ਵਿੱਚ ਲੜਕੇ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜੋ ਲੜਕੀ ਸੀ ਉਸ ਨੂੰ ਮੈਂ ਬੱਸ ਚੜਾ ਦਿੱਤਾ ਹੈ, ਉਹ ਬੱਸ ਚੜ੍ਹ ਚੁੱਕੀ ਹੈ। ਪਰ ਬਾਅਦ ਵਿੱਚ ਉਹ ਕਹਿੰਦੇ ਨੇ ਕਿ ਬੱਸ ਉਹ ਸਾਰੀਆਂ ਬੱਸਾਂ ਨੂੰ ਉਡੀਕਦੇ ਰਹਿੰਦੇ ਨੇ। ਉਸਦੇ ਪਰਿਵਾਰ ਵੱਲੋਂ, ਲੜਕੀ ਦੇ ਪਰਿਵਾਰ ਜੋ ਸੀ, ਉਸਦੇ ਪਿਤਾ ਉਹ ਬੱਸ ਸਟੈਂਡ ਤੇ ਖੜ੍ਹ ਕੇ ਜਾ ਵੜਦੇ ਨੇ। ਸਾਢੇ ਨੌ ਵਜੇ ਤੱਕ ਜਿੰਨੀਆਂ ਵੀ ਬੱਸਾਂ ਹੁੰਦੀਆਂ ਨੇ ਉਹ ਸਾਰੀਆਂ ਬੱਸਾਂ ਲੰਘ ਚੁੱਕੀਆਂ ਹੁੰਦੀਆਂ ਨੇ ਤੇ ਕੋਈ ਵੀ ਉਹਨਾਂ ਵਿੱਚੋਂ, ਕੋਈ ਵੀ ਬੱਸ ਵਿੱਚੋਂ ਉਹਨਾਂ ਦੀ ਲੜਕੀ ਨਹੀਂ ਆਉਂਦੀ ਹੈ। ਜਿਸ ਦੇ ਦੌਰਾਨ ਉਸਦੇ ਮਾਤਾ ਪਿਤਾ ਨੂੰ ਅਤੇ ਪਰਿਵਾਰਕ ਮੈਂਬਰਾਂ ਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਟੈਨਸ਼ਨ ਹੋਣ ਲੱਗ ਜਾਂਦੀ ਹੈ ਤੇ ਟੈਨਸ਼ਨ ਹੋਣ ਦੇ ਦੌਰਾਨ ਹੀ ਉਹ ਸੋਚਦੇ ਲੈਂਦੇ ਨੇ ਕਿ ਇਹ ਜੋ ਮਾਮਲਾ ਹੈ ਅਸਲ ਵਿੱਚ ਕੀ ਹੈ। ਜਿਸ ਦੇ ਦੌਰਾਨ ਜਦੋਂ ਦੁਬਾਰਾ ਹੀ ਲੜਕੀ ਦੀ ਭੈਣ ਵੱਲੋਂ ਉਸ ਨੂੰ ਫੋਨ ਲਗਾਇਆ ਜਾਂਦਾ ਹੈ ਤਾਂ ਲੜਕੇ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਸ਼ਾਇਦ ਉਹ ਆਪਣੀ ਸਹੇਲੀ ਦੇ ਘਰ ਚੱਲ ਗਈ ਹੋਵੇ, ਮੈਨੂੰ ਤਾਂ ਸਿਰਫ ਉਹਨੇ ਇੰਨਾ ਹੀ ਕਿਹਾ ਸੀਗਾ ਕਿ ਮੈਂ ਆਪਣੀ ਸਹੇਲੀ ਕੇ ਘਰੇ ਜਾਣਾ ਹੈ। ਜਿਸ ਦੇ ਦੌਰਾਨ ਉਸ ਦੀ ਭੈਣ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜੇਕਰ ਉਹ ਸਹੇਲੀ ਦੇ ਘਰੇ ਜਾਂਦੀ ਤਾਂ ਉਸਨੇ ਮੈਨੂੰ ਦੱਸ ਕੇ ਜਾਣਾ ਸੀ, ਅਕਸਰ ਮੇਰੀ ਭੈਣ ਇਹ ਹਰੇਕ ਗੱਲ ਮੇਰੇ ਨਾਲ ਉਹ ਸਾਂਝੀ ਕਰਦੀ ਹੈ। ਤਾਂ ਉਸ ਦੇ ਬਾਅਦ ਵਿੱਚ ਹੀ ਉਸਦੇ ਉਸ ਲੜਕੀ ਦੇ ਵੱਲੋਂ ਜਦੋਂ ਜਾਂਚ ਪੜਤਾਲ ਕੀਤੀ ਜਾਂਦੀ ਹੈ ਤਾਂ ਉਹ ਇੱਕ ਮੀਡੀਆ ਵਾਲੇ ਆਦਮੀ ਨੂੰ ਫੋਨ ਕਰਦੀ ਹੈ, ਰਿਪੋਰਟਰਾਂ ਨੂੰ ਫੋਨ ਕਰਕੇ ਪੁੱਛਦੀ ਹੈ। ਤਾਂ ਇੱਕ ਪ੍ਰੈਸ ਮੀਡੀਆ ਵੱਲੋਂ ਬੰਦੇ ਵਿਅਕਤੀ ਦੇ ਵੱਲੋਂ ਉਸ ਨੂੰ ਫੋਨ ਆਉਂਦਾ ਹੈ। ਤਾਂ ਫੋਨ ਆਉਣ ਦੇ ਦੌਰਾਨ ਹੀ ਇਹ ਗੱਲ ਦੱਸੀ ਗਈ ਹੈ ਕਿ ਨਵਾਂ ਸ਼ਹਿਰ ਦੀਆਂ ਰੇਲਵੇ ਲਾਈਨਾਂ ਤੇ ਉਸ ਦੀ ਜੋ ਭੈਣ ਹੈ ਉਸ ਦੀ ਲਾਸ਼ ਮਿਲ ਚੁੱਕੀ ਹੈ। ਜਿਸ ਦੇ ਦੌਰਾਨ ਜਦੋਂ ਦੇਖਦੇ ਨੇ ਤਾਂ ਅਸਲ ਵਿੱਚ ਉਹ ਲੜਕੀ ਉਸ ਦੀ ਭੈਣ ਹੀ ਹੁੰਦੀ ਹੈ ਤੇ ਬਾਅਦ ਵਿੱਚ ਉਸ ਜਦੋਂ ਉਹਨਾਂ ਨੂੰ ਪਰਿਵਾਰਕ ਮੈਂਬਰਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਉਹਨਾਂ ਤੇ ਵੀ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ ਤੇ ਪਰਿਵਾਰਕ ਮੈਂਬਰਾਂ ਵੱਲੋਂ ਵੀ ਇਨਸਾਫ ਦੀ ਮੰਗ ਕੀਤੀ ਗਈ ਹੈ ਤੇ ਆਖਿਆ ਗਿਆ ਹੈ ਕਿ ਇਹਨਾਂ ਵਿੱਚ ਜੋ ਕੀਤਾ ਗਿਆ ਹੈ, ਜੋ ਸਾਡੀ ਲੜਕੀ ਨੂੰ ਮਾਰਿਆ ਗਿਆ ਹੈ, ਉਸ ਦੇ ਗਲੇ ਉੱਪਰ ਵੀ ਨਿਸ਼ਾਨ ਹੁੰਦੇ ਨੇ। ਜਿਸ ਦੇ ਦੌਰਾਨ ਪਰਿਵਾਰਕ ਮੈਂਬਰਾਂ ਨੇ ਇਲਜ਼ਾਮ ਲਗਾਏ ਨੇ ਕਿ ਜੋ ਇਹ ਕੀਤਾ ਹੈ, ਲੜਕੀ ਸਾਡੀ ਨੂੰ ਮਾਰਿਆ ਗਿਆ ਹੈ, ਉਸ ਵਿੱਚ ਇੱਕ ਵਿਅਕਤੀ ਦਾ ਹੱਥ ਨਹੀਂ ਬਲਕਿ ਚਾਰ ਪੰਜ ਵਿਅਕਤੀ ਇਸ ਵਿੱਚ ਸ਼ਾਮਿਲ ਸਨ। ਜਿਸ ਦੇ ਦੌਰਾਨ ਜਦੋਂ ਹੀ ਇਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗਦਾ ਹੈ ਤਾਂ ਲੜਕੀ ਦੇ ਪਰਿਵਾਰ ਵੱਲੋਂ ਲੜਕੇ ਦੇ ਪਰਿਵਾਰ ਤੇ ਇਲਜ਼ਾਮ ਲਗਾਏ ਜਾਂਦੇ ਹਨ ਅਤੇ ਦੱਸਿਆ ਜਾਂਦਾ ਹੈ ਕਿ ਜਾਣਕਾਰੀ ਮੁਤਾਬਿਕ ਜਦੋਂ ਹੀ ਇਹ ਘਟਨਾ ਵਾਪਰਦੀ ਹੈ ਤਾਂ ਬਾਅਦ ਵਿੱਚ ਜੋ ਲੜਕਾ ਸੀ ਉਹ ਵੀ ਜ਼ਹਿਰ ਪੀ ਲੈਂਦਾ ਹੈ ਤੇ ਬਾਅਦ ਵਿੱਚ ਦੱਸਿਆ ਜਾਂਦਾ ਹੈ ਕਿ ਜੋ ਲੜਕਾ ਹੈ ਉਹ ਵੀ ਨਾਜ਼ੁਕ ਹਾਲਤ ਵਿੱਚ ਦੱਸਿਆ ਜਾਂਦਾ ਹੈ ਕਿ ਉਹਨੂੰ ਵੀ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ। ਹੁਣ ਤੁਸੀਂ ਦੇਖੋ ਕਿ ਅੱਜ ਕੱਲ੍ਹ ਜੋ ਇਹ ਮਾਮਲਾ ਹੈ ਜਿੱਥੇ ਕਿ ਦੋ ਧਿਰਾਂ ਦੱਸੀਆਂ ਜਾ ਰਹੀਆਂ ਨੇ। ਇੱਕ ਪਾਸੇ ਤਾਂ ਦੱਸਿਆ ਜਾ ਰਿਹਾ ਹੈ ਕਿ ਜੋ ਲੜਕਾ ਸੀ ਉਹਨਾਂ ਦਾ ਵਿਆਹ ਸਾਲ ਪਹਿਲਾਂ ਹੋਇਆ ਸੀ, ਜਿਸ ਦੇ ਦੌਰਾਨ ਲੜਕੇ ਦੇ ਜੋ ਘਰਦੇ ਸੀ ਉਹ ਨਹੀਂ ਮੰਨ ਰਹੇ ਸਨ ਤੇ ਨਾ ਮੰਨਣ ਕਰਕੇ ਹੀ ਉਹਨਾਂ ਵੱਲੋਂ ਇਹ ਗੱਲ ਆਖੀ ਗਈ ਸੀ, ਲੜਕੇ ਦੇ ਵੱਲੋਂ ਇਹ ਗੱਲ ਆਖੀ ਗਈ ਸੀ ਕਿ ਜੋ ਲੜਕੀ ਹੈ ਉਹ ਆਪਣੇ ਘਰੇ ਰਹੇਗੀ ਚਾਰ ਮਹੀਨੇ ਤੱਕ ਤੇ ਜੋ ਲੜਕਾ ਹੈ ਉਹ ਆਪਣੇ ਘਰੇ ਰਹੇਗਾ। ਪਰ ਬਾਅਦ ਵਿੱਚ ਇੱਕ ਦਿਨ ਲੜਕਾ ਉਹਨਾਂ ਦੇ ਘਰੇ ਪਰਤਦਾ ਹੈ ਤੇ ਪਰਤਣ ਦੇ ਦੌਰਾਨ ਹੀ ਲੜਕੇ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਉਸਨੇ ਆਪਣੇ ਘਰਦਿਆਂ ਨੂੰ ਮਨਾ ਲਿਆ ਹੈ, ਜਿਸ ਦੇ ਦੌਰਾਨ ਉਸ ਲੜਕੇ ਦੇ ਵੱਲੋਂ ਘਰ ਉਸ ਲੜਕੀ ਦੇ ਪਰਿਵਾਰ ਨੂੰ ਆਖੀ ਜਾਂਦਾ ਹੈ ਕਿ ਮੈਂ ਤੁਹਾਡੀ ਲੜਕੀ ਨੂੰ ਖੁਸ਼ ਰੱਖਾਂਗਾ, ਇਸ ਨੂੰ ਹਰੇਕ ਤਰ੍ਹਾਂ ਦੀ ਸਹੂਲਤ ਦੇਵਾਂਗਾ, ਕਦੇ ਵੀ ਕੋਈ ਉਲਾਂਭਾ ਨਹੀਂ ਆਵੇਗਾ। ਜਿਸ ਦੇ ਦੌਰਾਨ ਲੜਕੀ ਦੇ ਪਰਿਵਾਰ ਵੱਲੋਂ ਉਸ ਲੜਕੇ ਤੇ ਪੂਰਾ ਯਕੀਨ ਕਰ ਲਿਆ ਜਾਂਦਾ ਹੈ। ਯਕੀਨ ਕਰਨ ਦੇ ਦੌਰਾਨ ਹੀ ਲੜਕੀ ਨੂੰ ਉਸ ਦੇ ਨਾਲ ਤੋਰਿਆ ਜਾਂਦਾ ਹੈ, ਪਰ ਨਾਲ ਤੋਰਨ ਤੋਂ ਬਾਅਦ ਹੀ ਕੁਝ ਸਮੇਂ ਬਾਅਦ ਸ਼ਾਮ ਨੂੰ ਜੋ ਘਟਨਾ ਦਾ ਖੁਲਾਸਾ ਹੁੰਦਾ ਹੈ ਉਹ ਤੁਹਾਡੇ ਨਾਲ ਸਾਂਝਾ ਕਰ ਚੁੱਕੇ ਹਾਂ, ਜਿੱਥੇ ਕਿ ਜਦੋਂ ਹੀ ਉਹ ਸ਼ਾਮ ਨੂੰ ਉਸ ਦੇ ਨਾਲ ਚਲੀ ਜਾਂਦੀ ਹੈ ਤਾਂ ਬਾਅਦ ਵਿੱਚ ਉਸ ਲੜਕੀ ਦੀ ਛੋਟੀ ਭੈਣ ਦੇ ਵੱਲੋਂ ਹੀ ਉਸ ਨੂੰ ਫੋਨ ਲਗਾਏ ਜਾਂਦੇ ਨੇ, ਪੈਸੇ ਮੈਸੇਜ ਕੀਤੇ ਜਾਂਦੇ ਨੇ ਤੇ ਬਾਅਦ ਵਿੱਚ ਜਦੋਂ ਉਸ ਨੂੰ ਫੋਨ ਕੀਤੇ ਜਾਂਦੇ ਨੇ ਤਾਂ ਉਸ ਦੇ ਵੱਲੋਂ ਆਪ ਹੀ ਬਹਾਨੇ ਘੜੇ ਜਾਂਦੇ ਨੇ। ਲੜਕਾ ਕਹਿ ਦਿੰਦਾ ਹੈ ਕਿ ਮੈਂ ਘਰੇ ਨਹੀਂ ਹਾਂ, ਮੈਂ ਬਾਹਰ ਹਾਂ, ਅਸੀਂ ਮਾਸੀ ਕੋਲੇ ਚੱਲੇ ਹਾਂ, ਮੇਰੇ ਸੱਟ ਲੱਗ ਗਈ ਹੈ, ਜ਼ਿਆਦਾ ਹਨੇਰਾ ਹੋਣ ਕਰਕੇ ਮੈਂ ਘਰੇ ਨਹੀਂ ਗਿਆ। ਜਿਸ ਦੇ ਦੌਰਾਨ ਜਦੋਂ ਹੀ ਉਹ ਸਾਰੀਆਂ ਗੱਲਾਂ ਲੜਕੀ ਨੂੰ ਦੱਸਦਾ ਹੈ, ਲੜਕੀ ਦੀ ਭੈਣ ਹੋਰ ਜ਼ਿਆਦਾ ਟੈਨਸ਼ਨ ਵਿੱਚ ਹੋ ਜਾਂਦੀ ਹੈ ਤੇ ਉਹ ਕਹਿੰਦੀ ਹੈ ਕਿ ਤੂੰ ਮੇਰੀ ਗੱਲ ਤਾਂ ਕਰਾ, ਇੱਕ ਵਾਰੀ ਗੱਲ ਤਾਂ ਕਰਾ। ਪਰ ਜਦੋਂ ਹੀ ਉਹ ਨਹੀਂ ਕਰਾਉਂਦਾ ਹੈ ਤਾਂ ਬਾਅਦ ਵਿੱਚ ਉਸ ਲੜਕੀ ਦੇ ਵੱਲੋਂ ਮੀਡੀਆ ਨੂੰ ਵੀ ਫੋਨ ਕੀਤਾ ਜਾਂਦਾ ਹੈ ਤੇ ਮੀਡੀਆ ਨੂੰ ਫੋਨ ਕਰਨ ਤੋਂ ਬਾਅਦ ਹੀ ਇਹ ਚੀਜ਼ ਦਾ ਸਾਹਮਣੇ ਆਉਂਦੀ ਹੈ ਕਿ ਜੋ ਲੜਕੀ ਸੀ ਉਸ ਨੂੰ ਜ਼ਬਰਦਸਤੀ ਮਾਰ ਦਿੱਤਾ ਜਾਂਦਾ ਹੈ ਤੇ ਲਾਸ਼ ਮਿਲਣ ਤੋਂ ਬਾਅਦ ਹੀ ਉਸ ਲੜਕੀ ਦੇ ਗਲੇ ਉੱਪਰ ਨਿਸ਼ਾਨ ਹੁੰਦੇ ਨੇ ਜੋ ਕਿ ਗਲਾ ਘੁੱਟਣ ਦੇ ਨਿਸ਼ਾਨ ਪਾਏ ਜਾਂਦੇ ਨੇ। ਤੇ ਬਾਅਦ ਵਿੱਚ ਜਦੋਂ ਇਹ ਪੂਰਾ ਮਾਮਲਾ ਸਾਹਮਣੇ ਆਉਂਦਾ ਹੈ ਤਾਂ ਜਾਣਕਾਰੀ ਮੁਤਾਬਿਕ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਜੋ ਲੜਕੀ ਸੀ ਉਸ ਨੇ ਤਾਂ ਆਤਮ ਹੱਤਿਆ ਕਰ ਲਈ ਹੈ, ਪਰ ਦਰਅਸਲ ਇਹ ਜੋ ਮਾਮਲਾ ਹੈ ਉਹ ਸਰਾਸਰ ਗਲਤ ਹੈ, ਇਹ ਜਾਣਕਾਰੀ ਝੂਠੀ ਦੱਸੀ ਗਈ ਹੈ। ਜਾਣਕਾਰੀ ਮੁਤਾਬਿਕ ਇਹ ਵੀ ਗੱਲ ਦੱਸੀ ਗਈ ਹੈ ਕਿ ਜੋ ਲੜਕਾ ਹੈ ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਬਾਅਦ ਵਿੱਚ ਲੜਕਾ ਵੀ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕਰਦਾ ਹੈ, ਜ਼ਹਿਰ ਪੀ ਲੈਂਦਾ ਹੈ, ਜਿਸ ਦੇ ਦੌਰਾਨ ਉਸ ਦੀ ਵੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਦੱਸੀ ਗਈ ਹੈ। ਹੁਣ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ, ਮੈਂ ਤੁਹਾਡੀ ਆਪਣੀ ਜਸ਼ਨਪ੍ਰੀਤ ਕੌਰ। ਬਹੁਤ ਮਿਹਰਬਾਨੀ, ਸ਼ੁਕਰੀਆ।